ਵਾਹਿਗੁਰੂ ਜੀ ਵਾਹਿਗੁਰੂ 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 ਜੀ ਵਾਹਿਗੁਰੂ ਜੀ ਵਾਹਿਗੁਰੂ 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 ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਬਾ ਜੀ ਦਾ ਸ਼ਿੱਧੀ ਦਿਹਾੜਾ ਸੀ ਇਸ ਕਰਕੇ ਅਸੀਂ ਸੇਵਾ ਦਾ ਮੌਕਾ ਮਿਲਿਆ ਸੀ ਲੰਗਰ ਲਾਇਆ ਹੈ ਸਰ ਕੀ ਨਾਮ ਤੁਹਾਡਾ ਤੇ ਇਲਾਕਾ ਕਿਹੜਾ ਹੈ ਇਹ ਤਸੀਲਪੁਰਾ ਗਲੀ ਨੰਬਰ 5 ਮੇਰਾ ਨਾਮ ਸਾਇਨ ਕਪੂਰ ਹਾਂ ਜੀ ਜਿਹੜਾ ਅੱਜ ਦਾ ਜੂਠ ਨਸ਼ੇ ਦੀ ਕੁਰਾਇ ਵਿੱਚ ਪੈ ਚੁੱਕਾ ਆ ਉਹਦੇ ਬਾਰੇ ਇੱਕ ਮੈਸੇਜ ਕੀ ਦੇਣਾ ਚਾਹੁੰਗੇ ਸੋ ਆ ਜਾਲੀ ਦੀਪਕ ਜੀ ਕੀ ਮੈਸੇਜ ਦੇਣਾ ਚਾਹੁੰਗੇ ਜੀ ਚਾਹੁੰਦੇ ਆ ਕਿ ਸਾਰੇ ਰੱਬ ਵਾਲੇ ਪਾਸੇ ਲੱਗਣ ਬੁਰੇ ਕੰਮ ਸਾਰੇ ਛੱਡਣ ਰੱਬ ਵਾਲੇ ਪਾਸੇ ਲੱਗਣ ਸਾਰੇ ਤੁਹਾਨੂੰ ਚੰਦਰ ਵਗੈਰਾ ਲਾਉਂਦੇ ਰਹੇਣ ਲੰਗਰ ਲਾਉਂਦੇ ਰਹਣ ਗੁਰੂ ਦੀ ਨਗਰੀ 'ਚ ਇਤਨਾ ਹੀ ਖੁਸ਼ੀਆਂ ਹਰਿਆਲੀਆਂ ਰਹਿਣ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਉੱਤੇ ਗੁਰੂ ਸਹਿਬ ਦਾ ਜਿਹੜਾ ਲੰਗਰ ਪ੍ਰਸ਼ਾਦ ਆ ਉਹ ਦੁੱਧ ਦਾ ਜਿਹੜਾ ਪਢਾਰ ਰਾ ਕੇ ਥਣਧਣ ਸ਼ਿਕਾਰੇ ਆ ਜਿੰਨਾਂ ਨੂੰ ਅੱਜ ਇੱਕ ਮੈਸੇਜ ਇਹਨਾਂ ਦਿੱਤਾ ਵੀ ਜਿਹੜਾ ਜੋ ਨੌਜਵਾਨ ਪੀੜ੍ਹੀ ਆ ਜੋ ਘਾਇਬ ਆ ਚੁਕਿਆ ਉਹਨੂੰ ਤਿਆਕ ਕੇ ਗੁਰੂ ਸਾਹਿਬ ਦੇ ਚਨਿ ਲੱਗ ਕੇ ਤੇ ਆਪਣਾ ਜੀਵਨ ਸਫਲ ਬਣਾਓ ਕਿਉਂਕਿ ਇੱਕ ਵਾਰੀ ਤੁਹਾਨੂੰ ਜੀਵਨ ਮਿਲਦਾ ਬਾਰ-ਬਾਰ ਨਹੀਂ ਮਿਲਦਾ ਔਰ ਇਹ ਤੋਂ ਇੱਕ ਮੈਸੇਜ ਆਪਾਂ ਸਾਰੇ ਸਮਾਜ ਨੂੰ ਦੇ ਰਿਹਾ ਵੀ ਚੰਗਾ ਕਰਮ ਕਰੋ ਤੇ ਉਹਦਾ ਚੰਗਾ ਫਲ ਭੁਗਤੋਗੇ ਜੀਵਨ ਸ਼ੀਰਪੁਰ ਤਰਦੀਪ ਸਿੰਘ